ਆ ਕਰਦੇ ਆਂ ਦੇਖੋ ਦੂਜੇ ਸੂਬੇ ਦੇ ਲੋਕ ਆਪਾਂ ਤੋਂ ਕਿੰਨੇ ਸਿਆਣੇ ਆ ਗੁਜਰਾਤ ਦੇ ਲੋਕ ਉਹਨਾਂ ਨੂੰ ਪਤਾ ਹੈ ਕਿ ਮੋਦੀ ਸਾਹਿਬ ਸਾਡੇ ਮੁੱਖ ਮੰਤਰੀ ਹੈ ਜਿਹੜੇ ਸਾਡਾ ਧਿਆਨ ਰੱਖਦੇ ਹੈ ਕਿੰਨੇ ਸਾਲ ਹੋ ਗਏ ਮੋਦੀ ਨੂੰ ਬਣਾਉਂਦੇ ਦੂਜੇ ਸੂਬੇ ਚ ਦੇਖ ਲਓ ਉਹ ਦੇਖ ਲੈਂਦੇ ਹੈ ਕਿ ਕਿਹੜਾ ਪਾਰਟੀ ਆਪਣੀ ਚੰਗੀ ਹੈ ਕਿਨੇ ਕੰਮ ਕੀਤੇ ਹੈ ਪਰ ਆਪਾਂ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਪੁੱਛਦੇ ਨਹੀਂ ਜਿਹੜੇ ਡਰਾਮੇ ਕਰਦੇ ਆ ਗੱਲਾਂ ਕਰਦੇ ਆ ਲਾਰੇ ਲਾਉਂਦੇ ਆ ਝੂਠ ਬੋਲਦੇ ਆ ਆਪਾਂ ਉਹਨਾਂ ਨੂੰ ਗਲੇ ਲਾ ਲੈਨੇ ਹਲੇ ਵੀ ਸਮਝੀ ਬਚਾ ਲਈਏ ਪੰਜਾਬ ਨੂੰ ਆ ਪੰਜਾਬ ਕੱਲਾ ਥੋੜਾ ਭਵਿੱਖ ਨਹੀਂ ਥੋੜੇ ਬੱਚਿਆਂ ਦਾ ਵੀ ਵੇਖਾ ਹੈ ਬੱਚਿਆਂ ਦਾ ਬੱਚਿਆਂ ਦਾ ਵੀ ਭਵਿੱਖ ਹੈ ਆਪਾਂ ਕਿਤੇ ਨਹੀਂ ਹੋਰ ਜਾ ਸਕਦੇ ਜੇ ਇੱਥੇ ਤਰੱਕੀ ਹੋਊਗੀ ਤੇ ਖੁਸ਼ਹਾਲੀ ਆਪਾਂ ਨੂੰ ਹੋਊਗੀ ਜੇ ਇੱਥੇ ਬਰਬਾਦੀ ਹੋਊਗੀ ਤੇ ਨੁਕਸਾਨ ਆਪਾਂ ਨੂੰ ਹੋਊਗਾ ਅੱਜ ਦੂਜੇ ਮੁਲਕਾਂ ਦੇ ਲੋਕ ਵੀ ਕੱਢ ਰਿਹਾ ਆਪਾਂ ਨੂੰ ਅੱਜ ਤੁਸੀਂ ਕੈਨੇਡਾ ਜਾਣ ਨੂੰ ਫਿਰਦੇ ਸੀ ਕੈਨੇਡਾ ਦੀ ਸਰਕਾਰ ਨੇ ਫੈਸਲਾ ਕਰ ਲਿਆ ਹੁਣ ਕੈਨੇਡਾ ਨਹੀਂ ਲੈਣਗੇ ਤੁਹਾਨੂੰ ਅਮਰੀਕਾ ਨੇ ਵੀ ਬੰਦ ਕਰ ਦਿੱਤਾ ਆਸਟ੍ਰੇਲੀਆ ਵੀ ਬੰਦ ਕਰ ਰਹੀ ਹੈ ਤੇ ਫਿਰ ਆਪਣੇ ਨੌਜਵਾਨ ਜੇ ਇੱਥੇ ਰਹਿਣਗੇ ਉਹਨਾਂ ਨੂੰ ਸਾਧਨ ਵੀ ਬਣਾਉਣੇ ਉਹਨਾਂ ਨੂੰ ਖੁਸ਼ਹਾਲ ਵੀ ਕਰਨਾ ਹੈ ਇੱਥੇ ਡਿਵੈਲਪਮੈਂਟ ਵੀ ਕਰਨੀ ਹੈ ਤੇ ਕੌਣ ਕਰ ਸਕਦਾ ਜਿਹਨੂੰ ਦਰਦ ਹੈ ਪੰਜਾਬ ਦਾ ਦਰਦ ਹੈ ਥੋੜਾ ਦਰਦ ਹੈ ਥੋੜੀ ਤਕਲੀਫ ਖਤਮ ਕਰਨ ਦਾ ਦਰਦ ਹੈ ਤੇ ਦਰਦ ਥੋੜੀ ਆਪਣੀ ਮਾਪ ਪਾਰਟੀ ਖੇਤਰੀ ਪਾਰਟੀ ਕਾਲੀ ਦਲ ਨੂੰ ਹੀ ਹੈ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਭਾਵੇਂ ਕਾਂਗਰਸ ਆ ਭਾਵੇਂ ਝਾੜੂ ਵਾਲੇ ਭਾਵੇਂ ਦੂਜੇ ਐ ਇੱਥੇ ਕੱਲਾ ਲੁੱਟਣ ਕਰਨ ਵਾਸਤੇ ਆਉਂਦੇ ਐ ਤੇ ਰਾਜ ਕਰਨ ਵਾਸਤੇ ਆਉਂਦੇ ਕਾਂਗਰਸ ਦੀ ਇੰਨੀ ਸਾਲ ਰਾਜ ਰਹੀ 5 ਸਾਲ ਕੈਪਟਨ ਮਰਿੰਦਰ ਸਿੰਘ ਰਿਹਾ ਉਹ ਤਾਂ 5 ਸਾਲ ਪਹਿਲੇ ਵੀ ਕੈਪਟਨ ਅਮਰਿੰਦਰ ਸਿੰਘ ਰਿਆ ਇੱਕ ਨਿਸ਼ਾਨੀ ਦੱਸ ਦਿਓ ਲੁਧਿਆਣੇ ਵਾਲਿਓ ਇੱਕ ਸੜਕ ਦੱਸ ਦਿਓ ਇੱਕ ਗਲੀ ਦੱਸ ਦਿਓ ਇੱਕ ਫਲਾਇਓ ਵਰਦੱਸ ਦਿਓ ਇੱਕ ਟਿਊਬਲ ਕਨੈਕਸ਼ਨ ਦਿੱਤਾ ਦੱਸ ਦਿਓ ਇੱਕ ਕੱਸੀ ਬਣਾਈ ਦੱਸ ਦਿਓ ਇਹ ਗਰੀਬ ਦੀ ਧਰਮਸ਼ਾਲਾ ਬਣਾਈ ਦੱਸ ਦਿਓ 5 ਸਾਲ ਰਾਜ ਕਰਨ ਵਾਸਤੇ ਆਉਂਦੇ ਆ ਲੁੱਟਣ ਵਾਸਤੇ ਆਉਂਦੇ ਆ ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਹੈ ਸ਼ੋਮਨੀ ਕਾਲੀ ਗੱਲ ਦਾ ਮਕਸਦ ਕੀ ਹੈ ਰਾਜ ਨਹੀਂ ਸੇਵਾ ਚਾਰੇ ਤਰਫ ਦੇਖ ਲੋ ਆ ਫਲਾਈਓਵਰ ਜਿਹੜੀ ਹੁਣ ਜਾਨ ਬਣ ਗਈ ਹੈ ਲੁਧਿਆਣੇ ਦੀ ਬਣਾਉਣਾ ਨਾ ਕਾਲੀ ਦਲ ਬਾਈਪਾਸ ਬਣਾਉਣ ਵਾਲਾ ਕਾਲੀ ਦਲ ਚਾਰ ਲੇਨ ਬਣਾਉਣ ਵਾਲਾ ਕਾਲੀ ਦਲ ਪਹਿਲੇ ਯਾਦ ਕਰੋ ਇੱਥੇ ਮੁੱਲਾਂਪੁਰ ਦਾ ਖਾ ਜੁਗਰਾਉਂਦੇ ਲੋਕ ਹੈ ਮੋਗੇ ਦਾ ਤੇ ਲੋਕ ਹੈ ਜਿਲ੍ਹਾ ਲੁਧਿਆਣੇ ਤੋਂ ਤੁਸੀਂ 모ਗੇ ਜਾਂਦੇ ਸੀ ਹਰ ਰੋਜ਼ ਕੋਈ ਨਾ ਕੋਈ ਕਾਰ ਦਾ ਬੱਸ ਦਾ ਐਕਸੀਡੈਂਟ ਹੁੰਦਾ ਸੀ ਤੇ ਲੋਕੀ ਸ਼ਹੀਦ ਹੁੰਦੇ ਸੀ ਮਰਦੇ ਜਾਂਦੇ ਸੀ ਅੱਜ ਦੇਖੋ ਕੈਦੀਆਂ ਸੜਕਾਂ ਬਣਾਤੀਆਂ ਐਕਸੀਡੈਂਟ ਘੱਟ ਹੋ ਗਏ ਜਾਨਾਂ ਬਚਣ ਲੱਗੀਆਂ ਕੱਲਿਆਂ ਨਹੀਂ ਤੁਸੀਂ ਪੰਜਾਬ ਦੇ ਅੱਜ ਤੁਸੀਂ ਲੁਧਿਆਣੇ ਤੋਂ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ ਜੋ ਕੁਝ ਵੀ ਦੇਖੋਗੇ ਜੇ ਕਿਸੇ ਸਕੂਲ ਤਰਫੋਂ ਕੋਲੋਂ ਨਹੀਂ ਟੱਪੋਗੇ ਉਸ ਪਿੰਡ ਦੇ ਸਕੂਲ ਤੋਂ ਪਤਾ ਕਰਾ ਲਿਓ ਕੀਨੇ ਬਣਾਇਆ ਕਹਿਣਗੇ ਅਕਾਲੀ ਦਲ ਦੀ ਸਰਕਾਰ ਨੇ ਬਾਦਲ ਸਾਹਿਬ ਨੇ ਬਣਾਇਆ ਜੀਵਾਹ ਜੇ ਕੋਈ ਨਹਿਰ ਕੋਲੇ ਟੱਪੋਂਗੇ ਪੁੱਛ ਲਿਓ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਫੈਕਟਰੀ ਕੋਲੇ ਟੱਪੋਂਗੇ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਬਿਜਲੀ ਘਰ ਕੋਲੇ ਟੱਪੋਂਗੇ ਅਕਾਲੀ ਦਲ ਦੀ ਦੇਣ ਹੈ ਜੇ ਗਰੀਬ ਨੂੰ ਪੁੱਛੋਗੇ ਕਹਿਣਗੇ ਕਿ ਖਾਲੀ ਦਲ ਦੀ ਸਰਕਾਰ ਸਾਨੂੰ ਆਟਾ ਦਾਲ ਮਿਲਦਾ ਸੀ ਸ਼ਗਨ ਮਿਲਦੇ ਸੀ ਪੈਨਸ਼ਨਾਂ ਮਿਲਦੀਆਂ ਸੀ ਸਾਨੂੰ ਲੜਕੀਆਂ ਨੂੰ ਸਾਈਕਲ ਮਿਲਦੇ ਸੀ ਸਾਡੀ ਸਕੂਲਾਂ ਦੀ ਪੜ੍ਹਾਈ ਮੁਫਤ ਸੀ ਗੁੰਡਾਗਰਦੀ ਬੰਦ ਸੀ ਅੱਜ ਹਰ ਰੋਜ਼ ਅਖਬਾਰ ਪੜ੍ਹ ਲਓ ਟੀਵੀ ਦੇਖ ਲਓ ਅੱਜ ਇਹਨੂੰ ਮਾਰਤਾ ਅੱਜ ਇਹਨੂੰ ਲੁੱਟ ਲਿਆ ਐਸ ਬੈਂਕ ਨੂੰ ਲੁੱਟ ਲਿਆ ਐਸ ਕਾਰਖਾਨੇ ਵਾਲੇ ਨੂੰ ਲੁੱਟ ਲਿਆ ਆ ਗੈਂਗਸਟਰ ਇੱਥੇ ਆ ਗਏ ਅੱਜ ਵਪਾਰੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਆ ਇੰਡਸਟਰੀਸ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਆ ਕਿਉਂਕਿ ਇੱਥੇ ਉਹਨਾਂ ਦੀ ਜਾਨ ਸੁਰੱਖਿਅਤ ਨਹੀਂ ਹੈ ਤੇ ਬਚਾਉਣੀ ਕਿਹਨੇ ਹੈ ਸਰਕਾਰ ਨੇ ਤੇ ਸਰਕਾਰ ਕੀਦੀ ਹੈ ਇੱਕ ਨਕਮਿਆਂ ਦੀ ਮੈਂ ਤੁਹਾਨੂੰ ਇੰਨਾ ਹੀ ਦੱਸਦਾ ਮੈਂ ਤੁਸੀਂ ਆਪਣੇ ਪੰਜਾਬ ਦੇ ਮੰਤਰੀਆਂ ਦੇ ਨਾਂ ਸਾਰਿਆਂ ਦੇ ਨਹੀਂ ਲੈ ਸਕਦੇ ਕਿਉਂਕਿ ਮੰਤਰੀ ਦੇ ਕਾਗਜ਼ਾਂ 'ਚ ਹੈ ਮੁੱਖ ਮੰਤਰੀ ਕਾਗਜ਼ਾਂ 'ਚ ਹੈ ਮੁੱਖ ਮੰਤਰੀ ਕੌਣ ਹੈ ਕੇਜਰੀਵਾਲ ਤੁਸੀਂ ਦੇਖ ਲਓ ਜਦੋਂ ਵੀ ਪੰਜਾਬ ਵਿੱਚ ਕੋਈ ਵੀ ਐਲਾਨ ਕਰਦੇ ਹੈ ਜੇ ਕਿਸੇ ਪੁਰਾਣੀ ਸੜਕ ਨੂੰ ਰਿਪੇਅਰ ਕਰਦਾ ਹੀ ਪੱਥਰ ਰੱਖਦੇ ਹੈ ਕੇਜਰੀਵਾਲ ਆਉਂਦਾ ਉਹਦੇ ਪਿੱਛੇ ਤਾਂ ਭਗਵੰਤ ਮਾਨ ਇਕੱਲਾ ਖੜਾ ਹੁੰਦਾ ਹੈ ਹੁਣ ਤਾਂ ਜਿਹੜੇ ਬੋਰਡ ਸੀ ਕਿਉਂਕਿ ਕੇਜਰੀਵਾਲ ਨੂੰ ਪੰਜਾਬੀ ਨਹੀਂ ਆਉਂਦੀ ਹੁਣ ਤਾਂ ਬੋਰਡ ਵੀ ਹੁਣ ਹਿੰਦੀ 'ਚ ਬਣਾ ਤੇ ਉੱਤੇ ਕੇਜਰੀਵਾਲ ਦਾ ਲਿਖਿਆ ਹੁੰਦਾ ਨਾ ਤੇ ਥੱਲੇ ਛੋਟਾ ਜਿਹਾ ਭਗਵੰਤ ਮਾਨ ਦਾ ਲਿਤਾ ਹੁੰਦਾ ਹੈ ਅੱਜ ਮੁੱਖ ਮੰਤਰੀ ਨਿਵਾਸ ਵਿੱਚ ਹੁਣ ਉਹਨਾਂ ਨੇ ਆਪਣਾ ਜਿਹੜਾ ਬੰਦਾ ਹੈ ਬਹਿਬਕ ਕੁਮਾਰ ਜਿਹੜਾ ਕੇਜਰੀਵਾਲ ਦਾ ਐਡਵਾਈਜ਼ਰ ਹੈ ਉਹਨੂੰ ਮੁੱਖ ਮੰਤਰੀ ਦੇ ਘਰੇ ਬਿਠਾਤਾ ਹੈ ਸਾਰੇ ਫੈਸਲੇ ਉਹ ਕਰਦਾ ਹੈ ਜਿਹੜਾ ਛਸੋੜੀਆ ਉਥੋਂ ਦਾ ਡਿਪਟੀ ਚੀਫ ਮਨਿਸਟਰ ਸੀ ਤੇ ਜੈਨ ਨ ਦਾ ਮਨਿਸਟਰ ਸੀ ਜਿਨ੍ਹਾਂ ਨੇ ਸ਼ਰਾਬ ਘਟਾਲੇ ਵਿੱਚ ਜਿਹੜੇ ਅੰਦਰ ਲੈ ਕੇ ਆਇਆ ਹੁਣ ਕਿਉਂਕਿ ਉਹਨਾਂ ਦੀ ਉੱਥੇ ਦੁਕਾਨ ਬੰਦ ਹੋ ਗਈ ਉਹ ਸਾਰੇ ਚੰਦੀਗੜ ਆ ਗਏ ਐ ਅੱਜ ਚਾਰ ਮਹਿਕਮੇ ਸੋਸੋਧਿਆ ਦੇਖਦਾ ਹੈ ਚਾਰ ਮਹਿਕਮੇ ਜੈਨ ਦੇਖਦਾ ਹੈ ਹਰ ਮਨਿਸਟਰ ਦੇ ਨਾਲ ਇੱਕ ਯੂਪੀ ਤੋਂ ਬਿਹਾਰ ਤੋਂ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਜਿਹੜੇ ਉਹਨਾਂ ਦੇ ਲੀਡਰ ਆ ਉਹ ਇੱਕ ਇੱਕ ਮਿਨਿਸਟਰ ਦੇ ਘਰੇ ਬਿਠਾਦੇ ਆ ਚਲਾਉਂਦੇ ਆ ਆਪਾਂ ਫਿਰ ਐਮਐਲਏ ਚੁਣੇ ਸੀ ਸਰਕਾਰ ਚੁਣੀ ਸੀ ਕਿ ਆਪਣੀ ਪੰਜਾਬੀਆਂ ਦੀ ਹੋਊਗੀ ਇੱਥੇ ਹੈ ਹੀ ਨਹੀਂ ਕੋਈ ਪੁੱਛਣਾ ਨਹੀਂ ਮੇਰੇ ਕੋਲੇ ਲੁਧਿਆਣੇ ਦੇ ਇੰਡਸਟਰੀਸ ਵੀਰ ਆਈ ਸੀ ਵਪਾਰੀ ਉਹਨਾਂ ਦੀ ਸਮੱਸਿਆ ਸੀ ਜਦੋਂ ਮੇਰੇ ਕੋਲੇ ਆਏ ਮੈਨੂੰ ਕਹਿਣ ਲੱਗੇ ਸਾਡੀ ਤੁਸੀਂ ਆਵਾਜ਼ ਉਠਾਓ ਮੈਂ ਉਹਨਾਂ ਨੂੰ ਗੱਲ ਕੀਤੀ ਮੈਂ ਕਿਹਾ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਮਿਲੇ ਹੋ ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਹੋ ਉਹ ਕਹਿੰਦੇ ਅਸੀਂ ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਸੀ ਅਸੀਂ ਕਿਹਾ ਅਸੀਂ ਮੁੱਖ ਮੰਤਰੀ ਨੂੰ ਮਲਾ ਦਿਓ ਸਾਡਾ ਕੰਮ ਕਰਾ ਦਿਓ ਤੇ ਇੰਡਸਟਰੀ ਮਿਨਿਸਟਰ ਕਹਿੰਦਾ ਮੁੱਖ ਮੰਤਰੀ ਦਾ ਕੋਈ ਫਾਇਦਾ ਨਹੀਂ ਮਿਲਦਾ ਮੈਂ ਤੁਹਾਡੀ ਮੁਲਾਕਾਤ ਕੇਂਦਰੀ ਵਾਲਾ ਦਿੱਲੀ ਕਰਾ ਦਿੰਦਾ ਜੋ ਫੈਸਲਾ ਉੱਥੋਂ ਆਊਗਾ ਉਹ ਫੈਸਲਾ ਅਸੀਂ ਲਾਗੂ ਕਰ ਦਾਂਗੇ ਆਹ ਤਾਂ ਹਾਲਾਤ ਹੈ ਰਾਜ ਸਭਾ ਦੇ ਮੈਂਬਰ ਅੱਦੇ ਦਿੱਲੀ ਦੇ ਐ ਪੰਜਾਬ ਦੇ ਮੈਂਬਰ ਹੋਣੇ ਚਾਹੀਦੇ ਸੀ ਹੁਣ ਤੁਸੀਂ ਦੇਖ ਲਓ ਰਾਜ ਸਭਾ ਚ ਜਦੋਂ ਬੀਬੀਐਮਪੀ ਆ ਪਾਖੜੇ ਦਾ ਪਾਣੀ ਹਰਿਆਣਾ ਲੈ ਰਿਆ ਸੈਂਟਰ ਉਹਨਾਂ ਨਾਲ ਖੜ ਗਈ ਕੋਈ ਵੀ ਰਾਜ ਸਭਾ ਦਾ ਮੈਂਪੀ ਪੰਜਾਬ ਦਾ ਆਵਾਜ਼ ਨਹੀਂ ਉਠਾਈ ਪਾਰਲੀਮੈਂਟ ਕੋਈ ਵੀ ਪੰਜਾਬ ਦਾ ਮੁੱਦਾ ਆਉਂਦਾ ਹੈ ਹਰਿਆਣਾ ਦੇ ਸੰਬੰਧ ਵਿੱਚ ਆਪਣੇ ਮੈਂਬਰ ਪਾਰਲੀਮੈਂਟ ਆਦੇ ਨਹੀਂ ਉਠੋਗੇ ਕਿਉਂਕਿ ਉਹ ਹੁਕਮ ਕੇਜਰੀਵਾਲ ਦਾ ਹੈ ਕੇਜਰੀਵਾਲ ਨੇ ਤਾਂ ਆ ਵੀ ਫੈਸਲਾ ਕੀਤਾ ਹੈ ਉਹਨਾਂ ਦੀ ਪਾਰਟੀ ਨੇ ਤੁਹਾਡਾ ਪਾਣੀ ਅਸੀਂ ਹਰਿਆਣੇ ਨੂੰ ਦੇ ਦੇਣਾ ਹੈ ਇੱਥੋਂ ਤੱਕ ਚਲੇ ਗਏ ਆ ਤੇ ਆਹ ਤੁਹਾਡੀ ਰੱਖਿਆ ਕਰਨਗੇ ਆ ਪੰਜਾਬ ਦੀ ਲੜਾਈ ਲੜਨਗੇ ਜਿਹਨੂੰ ਪੰਜਾਬੀ ਆਉਂਦੀ ਨਹੀਂ ਜਿਹਦਾ ਦਿਲ ਪੰਜਾਬ ਨਹੀਂ ਤੁਹਾਡੇ ਖੂਨ ਚ ਪੰਜਾਬ ਨਹੀਂ ਉਹ ਅਗਵਾਈ ਕਰਨਗੇ ਤੁਹਾਡੀ ਪੰਜਾਬੀਓ ਜਾਗ ਪੋ ਕਦੋਂ ਜਾਗੋਗੇ ਜਦ ਲੁੱਟਿਆ ਗਿਆ ਸਾਰਾ ਕੁਝ ਜਦੋਂ ਖਤਮ ਹੋ ਗਿਆ ਸਾਰਾ ਕੁਝ ਉਦੋਂ ਜਾਗੋਗੇ ਉਦੋਂ ਕੁਝ ਬਚਣਾ ਨਹੀਂ ਫਿਰ ਰੋਵਾਂਗੇ 20 20 ਸਾਲ ਪਿੱਛੇ ਚਲੇ ਜਾਵਾਂਗੇ ਫਿਰ ਆਪਣੇ ਸੂਬੇ ਉਹ ਜੇ ਬਣ ਜਾਣਗੇ ਜਿਵੇਂ ਅੱਜ ਬਿਹਾਰ ਤੇ ਯੂਪੀ ਤੇ ਉਹਨਾਂ ਸੂਬਿਆਂ ਦਾ ਜਿਹੜੀ ਪੰਜਾਬ ਇੱਕ ਨੰਬਰ ਦਾ ਸੂਬਾ ਕਿਹਾ ਜਾਂਦਾ ਸੀ ਅੱਜ ਹੌਲੀ ਹੌਲੀ ਖਿਸਕ ਰਿਹਾ ਹੈ ਪਿਛਲੇ 10 ਸਾਲ ਤੁਸੀਂ ਬਰਬਾਦ ਕਰਤੇ 10 ਸਾਲਾਂ ਚ 5 ਸਾਲ ਕਾਂਗਰਸ ਦੇ ਕੈਪਟਨ ਨੇ ਬਰਬਾਦ ਕੀਤੇ ਆ 5 ਸਾਲ ਆ ਹੋ ਗਏ ਆ ਅੱਜ ਨੌਕਰੀਆਂ ਅਖਵਾ ਇੱਥੇ ਇਸ਼ਤਿਹਾਰ ਦੇਖ ਲੈਣਾ ਮੈਂ ਉਹ ਮੁੰਡਿਆਂ ਨੂੰ ਨੌਕਰੀਆਂ ਦੇ ਰਿਆ ਆ ਉਹ ਮੁੰਡੇ ਪੰਜਾਬ ਦੇ ਨਹੀਂ ਉਹ ਮੁੰਡੇ ਹੈਗੇ ਕੋਈ ਰਾਜਸਥਾਨ ਦੇ ਕੋਈ ਯੂਪੀ ਦੇ ਮੇਰੇ ਕੋਲ ਇੱਥੇ ਲਿਸਟ ਹੈ ਤੁਸੀਂ ਦੇਖ ਲਓ 500 ਜੇਈ ਭਰਤੀ ਹੋਏ ਸੀ ਉਹਨਾਂ ਚੋਂ 202 ਵੱਧ ਯੂਪੀ ਬਿਹਾਰ ਰਾਜਸਥਾਨ ਦੇ ਐ ਕੋਈ 600 ਵੈਟਰੀ ਇਨਸਪੈਕਟਰ ਭਰਤੀ ਹੋਏ 202 ਤੋਂ ਵੱਧ ਯੂਪੀ ਬਿਹਾਰ ਦੇ ਐ ਜਿੰਨਾ AG ਅਫਿਸ ਹੈ ਸਾਰਾ ਦਿੱਲੀ ਤੋਂ ਆ ਗਿਆ ਹੈ ਮਾਨਸਾ ਸੱਤ ਸੱਤ ਇਨਸਪੈਕਟਰ ਭਰੇ ਹੋਏ ਸੀ 6 ਹਰਿਆਣੇ ਦੇ ਐ ਇੱਕ ਲੰਬੀ ਲਿਸਟ ਐ ਇੱਕ ਲੰਬੀ ਲਿਸਟ ਐ ਘੰਟਾ ਲੱਗ ਜੂ ਪੜਦੇ ਤੇ ਇਥੇ ਇਸ਼ਤਿਹਾਰ ਦੇ ਦਿੰਗੇ ਤੁਹਾਡੇ ਤਾਂ ਨਾਲ ਕਿ ਅਸੀਂ 40000 ਨੌਕਰੀ ਦਿੱਤੀ ਐ 40 ਅੱਤੋਂ ਅੱਧੀ ਤੱਕ ਯੂਪੀ ਬਿਹਾਰ ਦੂਜੀਆਂ ਦੀ ਵਾਏ ਮੈਂ ਇਹ ਚਲਾਨ ਕਰਦੇ ਤੁਸੀਂ ਆਪਣੀ ਪਾਰਟੀ ਦੀ ਸਰਕਾਰ ਬਣਾ ਦਿਓ ਆ ਜਿਹੜੀਆਂ ਪੰਜਾਬ ਦੀਆਂ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਦਿੱਤੀਆਂ ਜਾਣਗੀਆਂ ਹੋਰ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਸਾਥ ਸੁਨੀਆਂ ਕਾਲ ਸੁਖਵੀਰ ਤਾਰੀ ਸੱਚ ਦੇ ਸੁਖਵੀਰ ਤਾਰੀ ਸੱਚ ਦੇ ਸ਼ਰੋਮਣੀਆਂ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜੈ ਜੀ ਆਪਣੇ ਦੇਸ਼ ਦੇ ਕਾਨੂੰਨ ਦੇਖ ਲੋ ਹਿਮਾਚਲ ਵਿੱਚ ਜੇ ਆਪਣੇ ਕਿਸਾਨ ਇੱਕ ਬਾਜੀ ਬਸ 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 ਜੇ ਅਸੀਂ ਹਿਮਾਚਲ ਵਿੱਚ ਆਪਣੇ ਪੰਜਾਬ ਦੇ ਲੋਕ ਉਥੇ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ ਜੇ ਉੱਤਰਖੰਡ ਵਿੱਚ ਪੰਜਾਬ ਦੇ ਲੋਕ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ ਰਾਜਸਥਾਨ ਵਿੱਚ ਤੁਸੀਂ ਪੰਜਾਬ ਦੇ ਲੋਕ ਜੇ ਜ਼ਮੀਨ ਲੈਣਾ ਚਾਹਣ ਤੁਸੀਂ ਨਹੀਂ ਲੈ ਸਕਦੇ ਖੇਤੀ ਵਾਸਤੇ ਮੈਂ ਅੱਜ ਕਹਿੰਦਾ ਪੰਜਾਬ ਦੀ ਸਰਕਾਰ ਬਣਾਓ ਆਪਣੀ ਪੰਜਾਬ ਵਿੱਚ ਵੀ ਖੇਤੀ ਦੀ ਜ਼ਮੀਨ ਕੱਲੀ ਪੰਜਾਬੀ ਲੈਣਗੇ ਬਾਹਰੋਂ ਨਹੀਂ ਅਸੀਂ ਲੈਣ ਦੇਵਾਂਗੇ ਕਾਨੂੰਨ ਜਾਂ ਜਿੰਦਾਬਾਦ ਜਾਂ ਸਾਡੇ ਵਾਸਤੇ ਜਾਂ ਸਾਡੇ ਵਾਸਤੇ ਦੂਜੇ ਸੂਬੇ ਖੋਲਣ ਐ ਨਹੀਂ ਹੈ ਆਪਣੇ ਸੂਬੇ 'ਚ ਤੁਸੀਂ ਵੜ ਨਾ ਦਿਓ ਤੇ ਸਾਡੇ ਸੂਬੇ 'ਚ ਤੁਸੀਂ ਆ ਕੇ ਇੱਥੇ ਕਬਜ਼ਾ ਕਰੋ ਦੇਖੋ ਆ ਗੱਲਾਂ ਕੱਲੀਆਂ ਖੇਤਰੀ ਪਾਰਟੀ ਕਹਿ ਸਕਦੀ ਐ ਆ ਲੜਾਈ ਕੱਲੀ ਖੇਤਰੀ ਪਾਰਟੀ ਕਰ ਸਕਦੀ ਐ ਤੁਹਾਡਾ ਪਾਣੀ ਜਿਹੜੀ ਆਪਣੀ ਜਾਨ ਐ ਪਾਣੀ ਦੇਣ ਵਾਲਾ ਕੱਢਣ ਵਾਲਾ ਪੰਜਾਬ 'ਚੋਂ ਬਾਹਰ ਕਾਂਗਰਸ ਪਾਰਟੀ ਰਹੀ ਐ ਐਸਵਾਈਐ ਨਹਿਰ ਦੇਣ ਵਾਲਾ ਕਾਂਗਰਸ ਪਾਰਟੀ ਸੀ ਅੱਜ ਰਾਜਸਥਾਨ ਕਨਾਲ ਰਾਜਸਥਾਨ ਨੂੰ ਪਾਣੀ ਦੇਣ ਵਾਲੀ ਕਾਂਗਰਸ ਪਾਰਟੀ ਸੀ ਪੰਜਾਬ ਦਾ ਜਿੰਨੇ ਵੀ ਗੁਨਾਹ ਹੋਏ ਕਾਂਗਰਸ ਪਾਰਟੀ ਨੇ ਕੀਤੇ ਹੈ ਤੇ ਉਹਨਾਂ ਗੁਨਾਹ ਨੂੰ ਰੋਕਣ ਦੀ ਕੋਸ਼ਿਸ਼ ਜੇ ਕੀਤੀ ਤੇ ਕੱਲੀ ਸ਼ਰੋਮ ਨਹੀਂ ਅਕਾਲੀ ਦਲ ਨੇ ਕੀਤੀ ਜੇ ਕਾਲੀ ਦਲ ਮੋਰਚਾ ਨਾ ਲਾਉਂਦਾ ਲੜਾਈ ਨਾ ਲੱਗਦਾ ਐਸ ਵਾਇਲ ਨੈਨ ਕੱਢ ਨਿਕਲੀ ਹੁੰਦੀ ਤੇ ਪਾਣੀ ਪੰਜਾਬ ਦਾ ਬਾਹਰ ਹੁੰਦਾ ਤੇ ਆਪਾਂ ਰਾਜਸਥਾਨ ਵਾਂਗੂ ਹੁੰਦੇ ਆ ਲੜਾਈ ਕਾਲੀ ਦਲ ਨੇ ਲੜੀ ਹੈ ਹਰ ਲੜਾਈ ਪੰਜਾਬ ਦੀ ਅਕਾਲੀ ਦਲ ਲੜਦਾ ਹੈ ਪਰ ਆਪਾਂ ਆਪਣੀ ਪਾਰਟੀ ਨੂੰ ਪਛਾਣਦੇ ਹੀ ਨਹੀਂ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਆਪਣੇ ਲੋਕ ਪਕਾਈ ਗਦਦਾਰੀ ਚ ਆ ਗਏ ਹੈ ਨਾ ਅਕਾਲੀ ਦਲ ਲਖ ਲੈਂਦੇ ਹੈ ਨਿਸ਼ਾਨਾ ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਨੂੰ ਖਤਮ ਕਰਨ ਦਾ ਤਾਕਤਾਂ ਲੱਗੀਆਂ ਸਾਰੀਆਂ ਨੈਸ਼ਨਲ ਪਾਰਟੀਆਂ ਦੀਆਂ ਤਾਕਤਾਂ ਲੱਗੀਆਂ ਕੀ ਕਾਲੀ ਦਲ ਖਤਮ ਹੋ ਜਾਏ ਤਾਂ ਅਸੀਂ ਕਬਜ਼ਾ ਕਰ ਲਾਂਗੇ ਆ ਕਾਲੀ ਦਲ ਥੋੜੀ ਫੌਜ ਐ ਆ ਫੌਜ ਨੂੰ ਤਗੜਾ ਰੱਖੋਗੇ ਤੇ ਕਬਜ਼ਾ ਨਹੀਂ ਹੋਊਗਾ ਤੁਹਾਡੇ ਨਾਲ ੱੱੱਕਾ ਨਹੀਂ ਹੋਊਗਾ ਜੇ ਤੁਸੀਂ ਕਮਜ਼ੋਰ ਕਰਤਾ ਤੇ ਤੁਸੀਂ ਕਿਵੇਂ ਦੇਖਿਆ ਕਮਜ਼ੋਰ ਹੋਲੀ 10 ਸਾਲ ਕੀਤਾ ਤਾਈਓ ਤੁਹਾਡੇ ਨਾਲ ੱੱੱਕੇ ਹੋਣ ਲੱਗੇ ਤਾਈਓ ਹਿੰਮਤ ਹੋ ਗਈ ਇੰਨਾ ਝਾੜੂ ਵਾਲਿਆਂ ਦੀ ਤੁਸੀਂ ਦੇਖ ਲਓ ਅੱਜ ਲੁਧਿਆਣਾ ਜ਼ਿਲ੍ਹੇ ਚ 33000 ਏਕੜ ਜ਼ਮੀਨ چوبی یار کے اکلا جمین اکوائر کر لگے ہیں کلے دیانے نہیں جلندر بھی تی پینتی ہزار کے لیے دا فیصلہ کر لیا مرزر بھی کر لیا پٹھنڈے بھی کر لیا کیوں کیتا ہے کیونکہ انہوں نے پیسے کٹھے کرنے ہیں انہوں نے پتہ ہے تسکیمہ بن گئی ہیں ڈیڑھ سال رہ گئے پیسہ کتھا کٹھا ہوگا کسی نے انہوں داستا تو پہلے اکوائر کرنے دا نوٹس پیل دیو ਜਦੋਂ ਨੋਟਿਸ ਆ ਗਿਆ ਉਹਦੇ ਬਾਅਦ ਜ਼ਮੀਨਾਂ ਤੇ ਲਾਲ ਲਕੀਰ ਲੱਗ ਜਾਣੀ ਐ ਕੋਈ ਰਜਿਸਟਰੀਆਂ ਨਹੀਂ ਹੋਣਗੀਆਂ ਫੇ ਥੋਡੇ ਕੋਲੇ ਲੋਕੀ ਆਉਣਗੇ ਇਹਨਾਂ ਨੇ ਬਿਲਡਰਾਂ ਨਾਲ ਗੱਲ ਕਰ ਲਈ ਰੀਅਲ ਏਸਟੇਟ ਵਾਲਿਆਂ ਨਾਲ ਗੱਲ ਕਰ ਲਈ ਤੁਸੀਂ ਪੁਰਾਣੀ ਤਰੀਕ ਵਿੱਚ ਆਪਣੀਆਂ ਦਰਖਾਸਤਾਂ ਦੇ ਦਿਓ ਤੇ ਜਿਹੜੀ ਦਰਖਾਸਤ ਦਊਗਾ ਉਹਨਾਂ ਨੂੰ ਗੱਲ ਕਿਹਾ 1 ਕਰੋੜ ਰੁਪਇਆ ਕਿਲਾ ਲਵਾਂਗੇ ਅਸੀਂ ਜੇ 100 ਕਿਲਾ ਤੁਸੀਂ ਘੜਾਉਣੀ ਐ 100 ਕਰੋੜ ਦਿਓ ਥੋੜੀ ਜ਼ਮੀਨ ਕੱਢ ਦਾਂਗੇ ਤੇ ਬਾਕੀ ਕਿਸਾਨ ਇਕੱਲੇ ਖੇਤੀ ਦੇ ਯੋਗ ਰਹਿ ਜਾਣਗੇ ਹੋਰ ਉਹਨਾਂ ਦੀ ਆਮਦਨ ਨਹੀਂ ਵਧੂਗੀ ਕੀਮਤ ਦੀ ਜ਼ਮੀਨ ਦੀ ਕੀਮਤ ਵੀ ਖਤਮ ਹੋ ਜਾਊਗੀ ਤੁਹਾਡੇ ਆਪਣੇ ਵਿਧਾਇਕ ਨੇ ਐਪਲੀਕੇਸ਼ਨਾਂ ਦੇਤੀਆਂ ਜਿਹੜਾ ਆਪਣੇ ਆਪ ਨੂੰ ਇਸ ਇਲਾਕੇ ਦਾ ਅਗਵਾ ਕਹਿੰਦਾ ਸੀ ਉਹ ਆਪ ਰਲ ਕੇ ਦੇਈ ਬੈਠੇ ਆ ਦੇਖੋ ਫਰਕ ਹੁੰਦਾ ਹੈ ਬੰਦੇ ਬੰਦੇ ਦਾ ਫਰਕ ਹੁੰਦਾ ਹੈ ਪਛਾਣੋ ਕਿਹੜੇ ਆਪਣੇ ਆ ਇਸ ਕਰਕੇ ਮੈਂ ਇਹਨਾ ਕਹਿਣਾ ਚਾਹਣਾ ਚਿੰਤਾ ਕਰਨ ਲਾ ਦਿਓ ਤੁਹਾਡੀ ਫੌਜ ਲੜੂਗੀ ਲੜਾਈ ਮੈਂ ਅੱਜ ਕਹਿਣਾ ਚਾਹਣਾ ਕੇ ਜੇਰੀ ਵਰ ਹੋਏ ਭਾਵੇਂ ਭਗਵੰਤ ਮਾਨ ਤੇ ਮੈਂ ਮੁੱਲਾਪੁਰ ਹਲਕੇ ਦੇ ਜਗਰਾਉਂ ਦੇ ਸਾਰੇ ਲੁਧਿਆਣੇ ਦੇ ਲੋਕਾਂ ਨੂੰ ਦੱਸਣਾ ਚਾਹਣਾ ਤੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਦੇ ਖਿਲਾਫ ਜਿਹੜਾ ਲੈ ਕੇ ਆ ਰਹੇ ਜ਼ਮੀਨ ਅਕਵਾਇਰ ਕਰਦਾ ਮੈਂ ਤੁਹਾਡੇ ਦਾ ਵਾਦਾ ਕਰਦਾ 1 ਇੰਚ ਦੀ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ ਇਕਾਲੀ ਦਾ ਸਰਦਾਰ ਸੁਖਵੀਰ ਸਿੰਘ ਬਾਦਲ

ਭਾਵੇਂ ਕਿਸੇ ਕਿਸਮ ਦੀ ਕਿਚੁਕੇਸ਼ਨ ਕਰਨੀ ਪਏ ਮੈਂ ਆਪਣੇ ਪਰਿਵਾਰਾਂ ਨੂੰ ਕਹਿਣਾ ਚਾਹੁੰਦਾ ਸਾਰੇ ਇਲਾਕੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕੱਲਾ ਜ਼ਿਲ੍ਹਾ ਲੁਧਿਆਣਾ ਨਹੀਂ ਪੂਰੇ ਪੰਜਾਬ ਜਿਵੇਂ ਧੱਕਾ ਕਰਨ ਦਾ ਸੋਚ ਰਿਹਾ ਇਹਨਾਂ ਦਾ ਕਾਮਯਾਬ ਨਹੀਂ ਹੋਣ ਦੇਵਾਂਗੇ ਕੁਛ ਮਰਜ਼ੀ ਕਰ ਲੈਣ ਬੋਲੇ ਸੋਨਹਿਰੀ ਸੋਚ ਸ੍ਰੀ ਅਕਾਲਾ ਮੈਂ ਨਾਲੇ ਅਬਸਰ ਸ਼ੈਤਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਤੁਸੀਂ ਇਹਨਾਂ ਦੇ ਥੱਲੇ ਐਨੇ ਨਾ ਲੱਗੋ ਕੀ ਤੁਸੀਂ ਆਪਣੀ ਜ਼ੁੰਵਾਰੀ ਭੁੱਲ ਜੋ ਉਹਨਾਂ ਦੇ ਬਗੈਰ ਕਾਨੂੰਨ ਦੇ ਕੀਤੇ ਹੋਏ ਫੈਸਲੇ ਜੇ ਤੁਸੀਂ ਲਾਗੂ ਕਰੋਗੇ ਗੁਨੇਗਾਰ ਤੁਸੀਂ ਵੀ ਹੋਵੋਗੇ ਆਹ ਤਾਂ ਇਹਨਾਂ ਨੂੰ ਤਾਂ ਭਜਾ ਦੇਣਾ ਪੰਜਾਬ ਦੀ ਜਨਤਾ ਨੇ ਤੇ ਤੁਸੀਂ ਤੇ ਇੱਥੇ ਰਹਿਣਾ ਘੱਟੋ ਘੱਟ ਤੁਸੀਂ ਤਾਂ ਸ਼ਰਮ ਕਰੋ ਇਹਨਾਂ ਦੇ ਐਨੇ ਥੱਲੇ ਲਾ ਕੇ ਜੋ ਨਜਾਇਜ਼ ਕਰਨਾ ਚਾਹੁੰਦੇ ਹੋ ਕਰੀ ਜਾਂਦੇ ਹੋ ਇਸ ਕਰਕੇ ਬੇਨਤੀ ਕਰਨਾ ਚਾਹਣਾ ਹੈ ਅਗਲੀ ਸਰਕਾਰ 2027 ਦੀ ਪੰਜਾਬ ਦੇ ਲੋਕਾਂ ਨੇ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਣਾ ਹੈ ਤੇ ਜਿਸ ਦਿਨ ਤੁਸੀਂ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਂਗੇ ਮੈਂ ਆਪ ਸਰਾਂ ਨੂੰ ਦੱਸਦਾ ਜਿਹੜੇ ਤੁਸੀਂ ਗਲਤ ਫੈਸਲੇ ਲੱਤੇ ਹੈ ਤੁਹਾਡੇ ਤੇ ਵੀ ਕਾਰਵਾਈ ਹੋਗੀ ਤੁਹਾਡੇ ਤੇ ਵੀ ਐਕਸ਼ਨ ਹੋਊਗਾ ਤੇ ਨਾਲੇ ਮੈਂ ਤੁਹਾਨੂੰ ਇਹਨਾਂ ਦੱਸਣਾ ਚਾਹਣਾ ਹੈ ਜਿਹੜੇ ਜਿਹੜੇ ਘਪਲੇ ਇਹਨਾਂ ਨੇ ਕੀਤੇ ਹੈ ਭਾਵੇਂ ਸ਼ਰਾਬ ਦਾ ਘਟਾਲਾ پاویں نا دی اجبین نا دا کٹالا ہے پاویں ارکروٹ مندہ کوالا ہے پاویں آج جڑے پلاؤڈ لاؤڈ کر لگے ہیں منڈکشی ایریا جو اتھے دے کٹالا ہے جنہیں بھی کٹالے ہیں میرے کوئی سارے آن دے ثبوت ہے سارے آن دے ثبوت ہے ایک ایک کٹالا کٹ میں تنہوں ایجا دستا ہے ایجا سبق انہوں نے سکھایا جاؤ گا زندگی وچ کوئی بارلا پنجاب نو لٹن نہیں آسکو گا بلے ایسا ਸੋ ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਹੈ ਮੈਂ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਕਰਨਾ ਹੈ ਪੰਜਾਬ ਦੇ ਵਪਾਰੀਆਂ ਨੂੰ ਬੇਨਤੀ ਕਰਨਾ ਹੈ ਪੰਜਾਬ ਦੇ ਗਰੀਬ ਨੂੰ ਬੇਨਤੀ ਕਰਦਾ ਹੈ ਪੰਜਾਬ ਦੇ ਅਮੀਰ ਨੂੰ ਮਲਾਜ਼ਮ ਨੂੰ ਬੇਨਤੀ ਕਰਨਾ ਹੈ ਆ ਸੂਬਾ ਆਪਣਾ ਹੈ ਆਪਣੇ ਸੂਬੇ ਨੂੰ ਆਪਣੀ ਫੌਜ ਬਚਾ ਸਕਦੀ ਹੈ ਬਾਹਰਲੀ ਫੌਜ ਨਹੀਂ ਤੁਹਾਡੀ ਲੜਾਈ ਲੜਦੀ ਜੇ ਅੱਜ ਪਾਕਿਸਤਾਨ ਨਾਲ ਲੜਾਈ ਸੀ ਹਮਲੇ ਕਿੱਥੇ ਹੋਏ ستر تھی بمب پاکستان نے پنجاب تے چلائے ستر فیصدان دوجے سوبیا چ نہیں گئے بمب جنیاں لڑائیاں لڑیا پنجاب نے چھاتی دے اپنے بمبلے ازادی کی لڑائی بچ بھی پنجابی سی جنہ نے سب دو تقصان چلے پہ زمین جان نہ دا مہاراشٹرا دے لوگ پتہ لگیا ازادی مل میں ملی ہے کہ کرناٹکا فرق لگیا نہیں کوئی نقصان ہوتا ہے لڑائی لگی جاندی ہے جب کچھ بھی دکا ہے چھاتی تان کے اپنے اگے آج چائنا جی جنگ ہوئی پاڑ رہتے آج اپنی سکھ ریجمنٹ نے پجایا ڈانگ پھیر کے پجایا ਆਪਣੇ ਸ਼ਹੀਦ ਹੋਏ ਹੈ ਪਾਰਲੀਮੈਂਟ ਵਿੱਚ ਕਿਸੇ ਮੈਂਬਰ ਪਾਰਲੀਮੈਂਟ ਨੇ ਸਵਾਲ ਪੁੱਛਿਆ ਡਿਫੈਂਸ ਮਿਨਿਸਟਰ ਨੂੰ ਕਿ ਪੂਰੇ ਦੇਸ਼ ਵਿੱਚ ਆਜ਼ਾਦੀ ਦੇ ਬਾਅਦ ਕਿੰਨੇ ਫੌਜੀ ਸ਼ਹੀਦ ਹੋਏ ਹੈ ਉਹ ਕਿਹੜੇ ਸੂਬੇ ਦੇ ਹੈ 80% ਫੌਜੀ ਜਿਹੜੇ ਸ਼ਹੀਦ ਹੋਏ ਹੈ ਆਜ਼ਾਦੀ ਦੇ ਬਾਅਦ ਉਹ ਪੰਜਾਬ ਦੇ ਹੈ ਸੋ ਇਹ ਪੰਜਾਬ ਨੇ ਸਭ ਤੋਂ ਵੱਧ ਦੇਸ਼ ਦੀ ਆਜ਼ਾਦੀ ਵਾਸਤੇ ਵੀ ਸਭ ਤੋਂ ਵੱਧ ਸ਼ਹਾਦਤਾਂ ਪੰਜਾਬ ਦੇ ਤੇ ਖਾਲਸਾ ਪੰਥ ਨੇ ਦਿੱਤੀਆਂ ਤੁਸੀਂ ਕਾਲਾ ਪਾਣੀ ਦੀ ਜੇਲ੍ਹ ਚਲੇ ਜਾਓ ਉੱਥੇ ਜਾ ਕੇ ਨਾ ਦੇਖੋ ਨਾ 90% ਤੋਂ ਵੱਧ ਆਪਣੇ ਸਦਾਰਾਂ ਦੇ ਨਾਂ ਹੈ ਆਪਣੇ ਪੰਜਾਬੀਆਂ ਦੇ ਨਾਂ ਹੈ ਜੇ ਹਰ ਚੀਜ਼ ਕੁਰਬਾਨੀ ਆਪਾਂ ਦਿੰਨੇ ਆ ਧੱਕਾ ਵੀ ਆਪਣੇ ਨਾਂ ਕੋਈ ਜਾਂਦਾ ਆਪਣਾ ਪਾਣੀ ਖੋ ਲਿਆ ਹੁਣ ਤੁਹਾਡਾ ਡੈਮ ਦੇਖੋ ਕਬਜ਼ਾ ਕਰ ਲਿਆ ਜੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਭਾਗੜਾ ਡੈਮ ਤੋਂ ਇੱਕ ਬੂੰਦ ਨਹੀਂ ਲਿਜਾ ਸਕਦੇ ਸੀ ਜੇ ਭਗਵੰਤ ਮਾਨ ਤੇ ਡਰਾਮਾ ਕਰਦੇ ਕਰਦੇ ਸਾਰਾ ਪਾਣੀ ਦੇ ਦਿੱਤਾ ਹਾਂ ਆ ਡਰਾਮਾ ਕਰਦੇ ਐ ਅਕਾਲੀ ਦਲ ਜਾਨਵਾਰ ਕਿ ਉਹਨਾਂ ਨੂੰ ਡਰ ਐ ਕੀ ਅਕਾਲੀ ਦਲ ਕੁਛ ਮਰਜ਼ੀ ਕਰ ਦੂਗਾ ਆ ਤਾਂ ਕੁਛ ਕਰਦੇ ਨਹੀਂ ਤੁਸੀਂ ਦੇਖ ਲਿਆ ਬਦਲ ਸਾਹਿਬ ਮੁਕਤਰੀ ਸੀ ਐਸਐਲ ਕਨਾਲ ਦੀ ਸਾਰੀ ਜ਼ਮੀਨ ਦੀ ਨੋਟੀਫਾਈ ਕਰਕੇ ਵਾਪਸ ਕਿਸਾਨਾਂ ਨੂੰ ਦੇ ਦਿੱਤੀ ਐਜੇ ਫੈਸਲੇ ਇਕੱਲਾ ਕਾਲੀ ਦਲ ਕਰ ਸਕਦਾ ਨਾ ਕਾਂਗਰਸ ਕਰ ਸਕਦੀ ਐ ਨਾ ਝਾੜੂ ਵਾਲੇ ਕਰ ਸਕਦੇ ਐ ਨਾ ਭਾਜਪਾ ਕਰ ਸਕਦੀ ਐ ਕੋਈ ਵੀ ਪਾਰਟੀ ਨਹੀਂ ਕਰ ਸਕਦੀ ਕਿਉਂਕਿ ਉਹ ਨੈਸ਼ਨਲ ਪਾਰਟੀਆਂ ਹਨ ਉਹਨਾਂ ਨੂੰ ਫਿਕਰ ਹੁੰਦਾ ਹੈ ਕਿ ਸਾਡੇ ਇੱਕ ਫੈਸਲੇ ਨਾਲ ਹਰਿਆਣਾ ਦੀ ਸਰਕਾਰ ਨਾਲ ਸਾਡੀ ਚਲੇ ਜਾਏ ਰਾਜਸਥਾਨ ਦੀ ਨਾ ਚਲੇ ਜਾਏ ਹਿਮਾਚਲ ਦੀ ਨਾ ਚਲੇ ਜਾਏ ਸਾਡੇ ਵਾਸਤੇ ਕੋਈ ਫਿਕਰ ਨਹੀਂ ਸਾਨੂੰ ਕੋਈ ਪਰਵਾਹ ਨਹੀਂ ਹਰਿਆਣਾ ਪਰ ਮੱਚ ਸਾਡੇ ਵਾਸਤੇ ਪੰਜਾਬ ਹੈ ਇਸ ਕਰਕੇ ਆਪਣੀ ਫੌਜ ਤਗੜੀ ਰੱਖੋਗੇ ਤੇ ਤੁਸੀਂ ਤਖੜੇ ਰਹੋਗੇ ਤੇ ਮੈਂ ਬੇਨਤੀ ਕਰਦਾ ਕਮਨ ਸਾਹਿਬ ਸਾਡੇ ਵੈਸਟ ਹਲਕੇ ਦੀ ਇਲੈਕਸ਼ਨ ਚੱਲ ਰਹੀ ਹੈ ਦੇਖੋ ਤੁਹਾਡੇ ਹੱਥ ਹੈ ਮੈਂ ਤਾਂ ਪੰਜਾਬੀਆਂ ਦੇ ਸੋਚ ਚ ਕਿਤੇ ਕਿਤੇ ਹਰਾਨ ਹੋ ਜਾਂ ਜੇ ਤੁਸੀਂ 92 ਝਾੜੂ ਵਾਲੇ ਬਣਾ ਸਕਦੇ ਹੋ ਫਿਰ ਤਾਂ ਤੁਸੀਂ ਮਨ ਬਣਾ ਲਓ 100 ਕੱਲੇ ਕਾਲੀ ਬਣਾ ਸਕਦੇ ਹੋ ਐਮ ਐਲ ਏ ਪੈਰਾ ਦੇਾਂਗੇ ਥੋਕੇ ਸੁਖਬੀਰ ਤੇਰੀ ਸੋਚ ਤੇ ਦੇਖੋ ਸ਼੍ਰੋਮਣੀ ਇਕਾਲੀ ਦਲ ਗੁਰੂਆਂ ਦੇ ਦੱਸੇ ਹੋ ਰਸਤੇ ਚੱਲਣ ਵਾਲੀ ਪਾਰਟੀ ਐ ਸਾਰੇ ਧਰਮਾਂ ਦੀ ਸਤਿਕਾਰ ਕਰਨ ਵਾਲੀ ਪਾਰਟੀ ਐ ਮੈਨੂੰ ਯਾਦ ਆ ਬਾਦਲ ਸਾਹਿਬ ਦੀ ਸਰਕਾਰ ਦੇ ਦੌਰਾਨ Hindu ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ Muslim ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ Christian ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ Jain ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਆ ਸੋਚ ਸਾਨੂੰ ਗੁਰੂਆਂ ਤੋਂ ਮਿਲੀ ਐ ਸਾਡੇ ਗੁਰੂਆਂ ਨੇ ਆਪਾਂ ਨੂੰ ਸਿਕਾਇਆ ਸ਼ਰਮਾਤੇ ਭਲੇ ਦੀ ਗੱਲ ਸਾਈ ਹੈ ਸਾਰੇ ਧਰਮਾਂ ਦਾ ਸਤਕਾਰ ਕਰਨ ਵਾਸਤੇ ਆਈ ਵੱਡੀ ਆਪਣੀ ਤਾਕਤ ਹੈ ਪੰਜਾਬ ਦੀ ਕਿ ਇੱਥੇ ਕੋਈ ਦੰਗਾ ਬਣੀ ਹੁੰਦਾ ਕਿਉਂਕਿ ਇੱਥੇ ਪੰਜਾਬ ਦੇ ਲੋਕ ਸਾਰੇ ਧਰਮਾਂ ਦੇ ਲੋਕ ਇੱਕ ਪਰਿਵਾਰ ਵਾਂਗੂੰ ਰਹਿੰਦੇ ਆ ਤੇ ਉਸ ਪਰਿਵਾਰ ਵਾਂਗੂੰ ਰੱਖਣ ਵਾਸਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਪੰਜਾਬ ਦੀ ਖੇਤਰੀ ਪਾਰਟੀ ਇਕਾਲੀ ਦਲ ਦੀ ਹੈ ਤੇ ਤੁਹਾਨੂੰ ਵਚਨ ਦਿੰਦੇ ਆ ਪੰਜਾਬ ਸਾਡੇ ਸਾਰਿਆਂ ਦਾ ਹੈ ਇੱਥੇ ਸਾਰਿਆਂ ਦਾ ਸਤਕਾਰ ਬਾਲ ਸਾਹਿਬ ਨੂੰ ਰੱਖਿਆ ਤੇ ਬਾਲ ਸਾਹਿਬ ਦੇ ਦਸੇ ਰਸਤੇ ਤੇ ਦਾਸਵੀ ਚੱਲ ਰਿਆ ਤੇ ਸਮੁੱਚੀ ਪਾਰਟੀ ਚੱਲ ਰਹੀ ਹੈ ਤਾਂ ਮੈਂ ਅਖੀਰ ਵਿੱਚ 아이 ਕਹਿਣਾ ਚਾਹਣਾ ਸਾਰਿਆਂ ਨੂੰ ਤੇ ਕੇਜਰੀਵਾਲ ਨੂੰ ਤੇ ਇਹਨਾਂ ਨੇ ਭਗਵੰਤਬਾਨ ਨੂੰ ਪੰਜਾਬ ਦੇ ਕਿਸਾਨਾਂ ਨਾਲ ਕਰੀਮ ਦੇ ਗਰੀਮਾਂ ਨਾਲ ਧੱਕਾ ਕਰਨਾ ਬੰਦ ਕਰੋ ਆ ਜਮੀਨਾਂ ਦੀ ਨੋਟੀਫਿਕੇਸ਼ਨ ਵਾਪਸ ਲਾਓ ਜੇ ਨਹੀਂ ਲੋਂਗੇ ਤੇ ਸਾਰਾ ਪੰਜਾਬ ਅਖਾਲੀ ਦਲ ਇਕੱਠਾ ਹੋ ਕੇ ਲੜਾਈ ਲੜੂਗਾ ਤੇ ਅੱਜ ਤੋਂ ਮੈਂ ਐਲਾਨ ਕਰ ਰਿਹਾ ਹਾਂ ਕਿ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ ਸੁਖਬੀਰ ਤੇਰੀ ਸੋਚ ਦੇ ਅੱਜ ਤੋਂ ਸੁਖਬੀਰ ਤੇਰੀ ਸੋਚ ਦੇ ਤੇ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ ਤੇ ਉਹ ਫੌਜ ਅਕਾਲੀ ਦਾ ਲੈ ਜਿਹੜੀ ਜੰਗ ਲੜੂਗੀ ਥੋਡੀ ਆਪਣੀ ਫੌਜ ਤੇ ਨੈਸ਼ਨਲ ਪਾਰਟੀ ਆ ਜਿਨ੍ਹਾਂ ਨੇ ਪੰਜਾਬ ਲੁੱਟਿਆ ਉਹਨਾਂ ਨੂੰ ਭਜਾ ਕੇ اپنا سرکار لیا کے جتھے گریب کسان مزدور انڈسٹری ترقی کرے جتھے امن شانتی رہے جتھے گنڈا گردی بند ہوئے گینگسٹر سارے چھون او جی سرکار تھنو لیا کے دے مانگے